ਸੰਦੀਪ ਕੌਰ ਥਿੰਦ, ਜਿਹਦੀ ਉਮਰ ਤੀਹ ਸਾਲ ਸੀ, ਤੇ ਉਹਦਾ ਘਰ ਵਾਲਾ ਰਣਜੀਤ ਸਿੰਘ, ਜਿਹਦੀ ਉਮਰ ਅਠੱਤੀ ਸਾਲ ਸੀ। ਇਹਨਾਂ ਦਾ ਵਿਆਹ ਦੋ ਹਜ਼ਾਰ ਸੱਤ ਦੇ ਵਿੱਚ ਹੋਇਆ ਸੀ ਤੇ ਇਹ ਦਸੰਬਰ ਦੋ ਹਜ਼ਾਰ ਅੱਠ ਦੇ ਵਿੱਚ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਵਿੱਚ ਪੜ੍ਹਾਈ ਕਰਨ ਆਏ ਸੀ। ਸੰਦੀਪ ਜਿਹੜੀ ਸੀਗੀ ਇਹ ਸਟੂਡੈਂਟ ਸੀਗੀ ਤੇ ਨਾਲ ਜਿਹੜਾ ਇਹਦਾ ਘਰ ਵਾਲਾ ਰਣਜੀਤ ਸਿੰਘ ਸੀਗਾ ਉਹ ਸਪਾਊਸ ਵੀਜ਼ੇ ਤੇ ਆਇਆ ਸੀ ਨਾਲ। ਚਲੋ ਜੀ, ਬਾਈ ਮਾਰਚ ਦੋ ਹਜ਼ਾਰ ਗਿਆਰਾਂ ਨੂੰ ਇਹਨਾਂ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ। ਮੌਤ ਸਮੇਂ ਇਹ ਦੋਵੇਂ ਸਿਡਨੀ ਦੇ ਮੈਕਡੋਨਲਡ ਵਿੱਚ ਕਲੀਨਿੰਗ ਦੀ ਜੌਬ ਕਰਦੇ ਸੀਗੇ। ਜੂਨ ਦੋ ਹਜ਼ਾਰ ਬਾਰਾਂ ਦੇ ਵਿੱਚ ਸੰਦੀਪ ਕੌਰ ਨੇ ਇੱਕ ਗੋਲਡਨ ਸੀਜ਼ਰ ਹੇਅਰ ਸਲੂਨ ਤੋਂ ਪੀ ਆਰ ਹੋਣ ਲਈ ਸਪਾਂਸਰਸ਼ਿਪ ਲਈ ਸੀਗੀ, ਜਿਹਦੇ ਵਿੱਚ ਮੇਨ ਸਪਾਂਸਰ ਸੰਦੀਪ ਸੀਗੀ ਤੇ ਜਿਹੜਾ ਘਰ ਵਾਲਾ ਸੀਗਾ ਤੇ ਇਹਦਾ ਨਾਲ ਦਾ ਬੇਟਾ ਸੀਗਾ, ਇਹ ਦੋਵੇਂ ਉਹਨਾਂ ਦੇ ਸੰਦੀਪ ਦੇ ਉੱਪਰ ਡਿਪੈਂਡੈਂਟ ਵੀਜ਼ੇ ਤੇ ਸੀਗੇ, ਡਿਪੈਂਡੈਂਟ ਸਪਾਂਸਰ ਸੀਗੇ। ਚਲੋ ਜੀ, ਇਸੇ ਸਾਲ ਹੀ ਦੋਵੇਂ ਇਹ ਇੰਡੀਆ ਵੀ ਜਾਂਦੇ ਨੇ ਵਾਪਸ, ਉੱਥੇ ਇੱਕ ਮਹੀਨਾ ਲਾਉਂਦੇ ਨੇ, ਘੁੰਮਦੇ ਫਿਰਦੇ ਨੇ ਤੇ ਨਾਲ ਆਪਣੇ ਮੁੰਡੇ ਨੂੰ ਆਪ ਦਾਦਾ ਤੇ ਦਾਦੀ ਦੇ ਕੋਲ ਛੱਡ ਕੇ ਵਾਪਸ ਆ ਜਾਂਦੇ ਨੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਵੀ ਜਦੋਂ ਸਪਾਂਸਰ ਲਈ ਹੋਵੇ ਉਹਦੇ ਵਿੱਚ ਜੌਬ ਵੀ ਕਰਨੀ ਜ਼ਰੂਰੀ ਹੁੰਦੀ ਆ, ਤੇ ਜਿਹਦੇ ਕਰਕੇ ਇਹ ਦੋਵੇਂ ਮਤਲਬ ਉਹਦੇ ਬੇਟੇ ਦਾ ਧਿਆਨ ਨਹੀਂ ਰੱਖ ਸਕ ਰਹੇ ਹੋਣਗੇ ਚੰਗੀ ਤਰ੍ਹਾਂ। ਇਸੇ ਕਰਕੇ ਬਹੁਤ ਲੋਕ ਮਤਲਬ ਸਟਰਗਲਿੰਗ ਟਾਈਮ ਦੇ ਵਿੱਚ ਆਪਦੇ ਬੇਟਾ ਜਾਂ ਬੱਚਿਆਂ ਨੂੰ ਆਪਦੇ ਪਿੰਡ ਮਤਲਬ ਵਾਪਸ ਦਾਦਾ ਦਾਦੀ ਜਾਂ ਨਾਨਾ ਨਾਨੀ ਕੋਲ ਛੱਡ ਦਿੰਦੇ ਨੇ। ਚਲੋ ਜੀ, ਇਹ ਦੋਵੇਂ ਵਾਪਸ ਆ ਜਾਂਦੇ ਨੇ। ਕੁਝ ਕਾਰਨਾਂ ਦੇ ਕਰਕੇ ਜਦੋਂ ਸੰਦੀਪ ਕੌਰ ਜਿਹੜੇ ਗੋਲਡਨ ਸੀਜ਼ਰ ਸਲੂਨ ਤੋਂ ਉਹਨੇ ਸਪਾਂਸਰਸ਼ਿਪ ਲਈ ਸੀ, ਉਹ ਉੱਥੋਂ ਜੌਬ ਛੱਡ ਦਿੰਦੀ ਹੈ। ਇੱਕ ਹੋਰ ਦੂਜੇ ਸਲੂਨ ਜਿਹਦਾ ਕਿ ਜਿਹੜਾ ਕਿ ਇੰਡਲ ਇੰਗਲਬਰਗ ਸਬਰਬ ਦੇ ਵਿੱਚ ਪੈਂਦਾ ਸੀਗਾ, ਉਹ ਸਲੂਨ ਦਾ ਨਾਮ ਸੀਗਾ ਜੀ Breeze Hair and Beauty Salon. Sandeep ਉੱਥੇ ਕੰਮ ਕਰਨ ਲੱਗ ਜਾਂਦੀ ਹੈ। ਚਲੋ ਜੀ, ਜਨਵਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਸੰਦੀਪ ਕੌਰ ਦੀ ਸਪਾਂਸਰਸ਼ਿਪ ਫਾਈਲ ਓਪਨ ਹੋ ਜਾਂਦੀ ਹੈ ਤੇ ਉਹਨੂੰ ਟੈਂਪਰੇਰੀ ਵਰਕਰ ਵੀਜ਼ਾ ਮਿਲ ਜਾਂਦਾ ਹੈ, ਜਿਹਨੂੰ ਆਪਾਂ ਇੱਥੇ ਟੀ ਆਰ ਵੀ ਕਿਹਾ ਜਾਂਦਾ ਹੈ ਬਾਹਰਲੇ ਦੇਸ਼ਾਂ 'ਚ। ਚਲੋ ਜੀ, ਸੰਦੀਪ ਦਾ ਨਵਾਂ ਸਲੂਨ ਜਿਹੜਾ ਇੰਡਲਬਰਗ ਵਿੱਚ ਸੀਗਾ ਤੇ ਉੱਥੇ ਹੀ ਉਹ ਇਸੇ ਕਰਕੇ ਉਹ ਸਲੂਨ ਦੇ ਨੇੜੇ ਹੀ ਇੱਕ ਘਰ ਲੱਭਦੇ ਨੇ। ਇੱਕ ਹੋਰ ਪੰਜਾਬੀ ਫੈਮਿਲੀ ਹੁੰਦੀ ਹੈ, ਉਹਨਾਂ ਦੇ ਘਰ ਦੇ ਵਿੱਚ ਕਿਰਾਏ ਤੇ ਕਮਰਾ ਲੈ ਕੇ ਉੱਥੇ ਰਹਿਣ ਲੱਗ ਜਾਂਦੇ ਨੇ। ਚਲੋ ਜੀ, ਜਿਹੜਾ ਸੰਦੀਪ ਦਾ ਘਰ ਵਾਲਾ ਸੀਗਾ, ਮਤਲਬ ਇਹਨੇ ਕੰਟਰੈਕਟ ਲਿਆ ਹੋਇਆ ਸੀਗਾ ਦੋ ਮੈਕਡੋਨਲਡਸ ਦਾ, ਵੀ ਉੱਥੇ ਕਲੀਨਿੰਗ ਦੀ ਜੌਬ ਦਾ ਕੰਟਰੈਕਟ ਹੁੰਦਾ ਕਿ ਰਾਤ ਨੂੰ ਇਹ ਕਲੀਨਿੰਗ ਦੀ ਜੌਬ ਉੱਥੇ ਲੋਕ ਕਰਦੇ ਆ, ਅਰਲੀ ਮਾਰਨਿੰਗ ਵੀ ਕਰਦੇ ਆ। ਚਲੋ ਜੀ, ਜਿਹੜੀ ਸੰਦੀਪ ਸੀਗੀ ਇਹ ਆਪਦੇ ਘਰ ਵਾਲੇ ਦੇ ਨਾਲ ਮਤਲਬ ਉਹਦੀ ਹੈਲਪ ਕਰਦੀ ਹੁੰਦੀ ਸੀਗੀ, ਕਿਉਂਕਿ ਮੈਕਡੋਨਲਡ ਦੀ ਕਲੀਨਿੰਗ ਇੱਕ ਜਾਣੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਬਹੁਤ ਜ਼ਿਆਦਾ ਮਤਲਬ ਹੋ ਜਾਂਦਾ ਕੰਮ ਉੱਥੇ। ਚਲੋ ਜੀ, ਇਸੇ ਕਾਰਨ ਮਤਲਬ ਜਦੋਂ ਕੰਟਰੈਕਟ ਲਿਆ ਹੋਇਆ ਸੀ ਤੇ ਉਹ ਹਰ ਰੋਜ਼ ਦੀ ਤਰ੍ਹਾਂ ਮਤਲਬ ਸਟੋਰ ਦੀ ਮਤਲਬ ਫੁੱਲੀ ਕਲੀਨਿੰਗ ਕਰਨੀ ਹੁੰਦੀ ਸੀਗੀ ਇਹਨਾਂ ਨੇ, ਜਿਹੜੇ ਸਟੋਰ ਦਾ ਕੰਟਰੈਕਟ ਲਿਆ ਹੋਇਆ ਸੀਗਾ ਉਹਦੀ ਮਤਲਬ ਹਰ ਕੋਨਾ ਉਹਦਾ, ਹਰ ਭਾਂਡਾ ਯੂਜ਼ ਹੋਣ ਵਾਲਾ ਸਾਰਾ ਕੁਝ ਚੰਗੀ ਤਰ੍ਹਾਂ ਕਲੀਨ ਕਰਨਾ ਹੁੰਦਾ ਸੀ।
ਚਲੋ ਜੀ, ਇਦਾਂ ਹੀ ਚੱਲਦਾ ਰਹਿੰਦਾ ਤੇ ਹੁਣ ਆ ਜਾਂਦਾ ਹੈਗਾ ਅਪ੍ਰੈਲ ਦੋ ਹਜ਼ਾਰ ਤੇਰਾਂ, ਤੇ ਕਿਉਂਕਿ ਸੰਦੀਪ ਨੇ ਗੋਲਡਨ ਜਿਹੜਾ ਗੋਲਡਨ ਸੀਜ਼ਰ ਹੇਅਰ ਸਲੂਨ ਸੀਗਾ, ਉਹਦੇ ਤੋਂ ਉਹਨੇ ਜੌਬ ਛੱਡ ਦਿੱਤੀ ਸੀਗੀ, ਤੇ ਜਿਹੜੇ ਜਦੋਂ ਆਪਾਂ ਸਪਾਂਸਰਸ਼ਿਪ ਲੈਂਦੇ ਆ ਤੇ ਉਹਦੇ 'ਚ ਕੰਡੀਸ਼ਨ ਹੁੰਦੀ ਹੈ ਵੀ ਤੁਸੀਂ ਉਸੇ ਸਲੂਨ ਦੇ ਉੱਤੇ ਮਤਲਬ ਦੋ ਸਾਲ ਕੰਮ ਕਰਨਾ ਹੁੰਦਾ ਹੈਗਾ। ਚਲੋ ਜੀ, ਜਦੋਂ ਉਹ ਉਹਨੇ ਉਹਦੇ ਤੋਂ ਜੌਬ ਛੱਡਤੀ ਤੇ ਜਿਹੜੇ ਉਹ ਸਲੂਨ ਵਾਲੇ ਸੀਗੇ, ਉਹਨਾਂ ਨੇ ਸੰਦੀਪ ਦੀ ਜਿਹੜੀ ਸਪਾਂਸਰਸ਼ਿਪ ਫਾਈਲ ਸੀਗੀ ਉਹ ਵਿਦਡਰਾ ਕਰਵਾ ਲਈ ਸੀਗੀ, ਜਿਸ ਕਾਰਨ ਸੰਦੀਪ ਦੇ ਕੋਲ ਹੁਣ ਥੋੜਾ ਹੀ ਟਾਈਮ ਰਹਿ ਗਿਆ ਸੀਗਾ ਵੀ ਜਾਂ ਤਾਂ ਉਹ ਇਹ ਅਠਾਈ ਦਿਨਾਂ ਦਾ ਨੋਟਿਸ ਦਿੰਦੇ ਹੁੰਦੇ ਆ ਮਤਲਬ ਇੱਥੇ ਆਸਟ੍ਰੇਲੀਆ 'ਚ ਤਾਂ, ਵੀ ਜਾਂ ਤਾਂ ਤੁਸੀਂ ਕੋਈ ਰੀਜ਼ਨ ਦਿਓ, ਮਤਲਬ ਡਾਕੂਮੈਂਟ ਸਬਮਿਟ ਕਰ ਦਿਓ, ਜਾਂ ਤੁਸੀਂ ਦੁਬਾਰੇ ਕੋਈ ਸਪਾਂਸਰਸ਼ਿਪ ਅਪਲਾਈ ਕਰ ਲਓ, ਤੇ ਨਹੀਂ ਤਾਂ ਫਿਰ ਪੀਆਰ ਦਾ ਹੱਲ ਨਹੀਂ ਹੁੰਦਾ ਤੇ ਉਹਦੇ ਕਰਕੇ ਤੁਹਾਨੂੰ ਇੰਡੀਆ ਵਾਪਸ ਜਾਣਾ ਪੈ ਜਾਂਦਾ। ਸਪਾਂਸਰਸ਼ਿਪ ਮੋਸਟਲੀ ਜਦੋਂ ਲੋਕ ਲੈਂਦੇ ਹੁੰਦੇ ਸੀ ਪਹਿਲਾਂ, ਉਹ ਪੈਸੇ ਦੇਣੇ ਪੈਂਦੇ ਹੁੰਦੇ ਸੀ, ਤੀਹ ਪੈਂਤੀ ਹਜ਼ਾਰ, ਪੰਜਾਹ ਹਜ਼ਾਰ ਡਾਲਰ ਤੱਕ ਵੀ ਲੈਂਦੇ ਸੀਗੇ, ਜੋ ਕਿ ਲੀਗਲੀ ਅਲਾਊਡ ਨਹੀਂ ਹੁੰਦਾ ਗਾ, ਨਾ ਹੀ ਪੈਸੇ ਦੇਣੇ ਤੇ ਨਾ ਹੀ ਮਤਲਬ ਜਿਹੜਾ ਸਪਾਂਸਰ ਕਰਨ ਵਾਲਾ ਬੰਦਾ ਉਹ ਲੈ ਸਕਦਾ। ਚਲੋ ਜੀ, ਇੱਦਾਂ ਇਹਨਾਂ ਨੇ ਪੈਸੇ ਦੇ ਕੇ ਉਦੋਂ ਸਪਾਂਸਰਸ਼ਿਪ ਲਈ ਸੀਗੀ, ਉਹ ਜਿਹੜੀ ਹੁਣ ਉਹਨਾਂ ਨੇ ਵਿਦਡਰਾ ਕਰਵਾ ਲਈ ਫਾਈਲ, ਤਾਂ ਮਤਲਬ ਇਹਨਾਂ ਦੇ ਪੈਸੇ ਡੁੱਬ ਗਏ ਸੀ ਉਹ। ਤੇ ਜੀ ਫੇਰ ਹੀ ਇੱਦਾਂ ਜਿਹੜਾ ਪੈਸੇ ਡੁੱਬ ਗਏ ਸੀ ਤੇ ਥੋੜ੍ਹਾ ਜਿਹਾ ਜਿਹੜਾ ਸੰਦੀਪ ਦਾ ਘਰ ਵਾਲਾ ਸੀਗਾ ਰਣਜੀਤ, ਉਹ ਟੈਨਸ਼ਨ ਵੀ ਲੈਂਦਾ ਸੀਗਾ ਜ਼ਿਆਦਾ ਵੀ ਕੋਈ ਵੀਜ਼ੇ ਦਾ ਹੱਲ ਨਹੀਂ ਹੋ ਰਿਹਾ ਸੀਗਾ, ਵਾਪਸ ਜਾਣਾ ਪੈ ਸਕਦਾ, ਤੇ ਇਸੇ ਕਰਕੇ ਥੋੜ੍ਹਾ ਜਿਹਾ ਮਤਲਬ ਸਟ੍ਰੈਸਡ ਰਹਿੰਦਾ ਹੁੰਦਾ ਸੀਗਾ, ਜਿਹਦੇ ਕਰਕੇ ਇਹਨਾਂ ਦੇ ਵਿੱਚ ਓਬਵੀਅਸ ਜਿਹੀ ਗੱਲ ਹੈ ਲੜਾਈ ਝਗੜੇ ਰਹਿੰਦੇ ਸੀਗੇ, ਮਤਲਬ ਲੜਦੇ ਝਗੜਦੇ ਰਹਿੰਦੇ ਸੀ। ਫਿਰ ਕਤਲ ਤੋਂ ਸਿਰਫ ਇੱਕ ਦਿਨ ਪਹਿਲਾਂ ਦਿਨ ਸੀਗੇ ਜੀ ਨੌ ਅਗਸਤ ਦੋ ਹਜ਼ਾਰ ਤੇਰਾਂ ਨੂੰ ਸੰਦੀਪ ਆਪਣੇ ਦੂਜੇ ਸਲੂਨ, ਨਵੇਂ ਸਲੂਨ ਜਿਹੜਾ Breeze hair and beauty salon ਸੀ, ਉੱਥੇ ਸ਼ਿਫਟ ਲਾਉਣ ਜਾਂਦੀ ਹੈ। ਸ਼ਾਮ ਨੂੰ ਉਹ ਸ਼ਿਫਟ ਖਤਮ ਕਰਦੀ ਹੈ ਜੀ ਤੇ ਹਰ ਰੋਜ਼ ਦੀ ਤਰ੍ਹਾਂ ਰਣਜੀਤ ਸਿੰਘ ਉਹਨੂੰ ਉੱਥੋਂ ਕਾਰ ਤੇ ਪਿਕ ਕਰਦਾ ਹੈਗਾ ਤੇ ਘਰੇ ਜਾ ਵੜਦੇ ਆ। ਕੁਛ ਕੁ ਟਾਈਮ ਇਹ ਰੈਸਟ ਕਰਦੇ ਆ ਜੀ ਤੇ ਬਾਅਦ ਚ ਇਹਨਾਂ ਨੇ ਦੋਹਾਂ ਨੇ ਜਿਹੜਾ ਗ੍ਰੈਗਰੀ ਹਿੱਲ ਵਾਲਾ ਮੈਕਡੋਨਲਡ ਸੀਗਾ ਉੱਥੇ ਕਲੀਨਿੰਗ ਕਰਨ ਜਾਣਾ ਸੀਗਾ। ਬਾਰਾਂ ਵਜੇ ਇਹਨਾਂ ਨੇ ਜਾਣਾ ਸੀਗਾ, ਪਰ ਰਣਜੀਤ ਨੂੰ ਉਸ ਦਿਨ ਨੀਂਦ ਨਹੀਂ ਆ ਰਹੀ ਸੀਗੀ ਤਾਂ ਉਹ ਕਹਿੰਦਾ ਵੀ ਆਪਾਂ ਜਲਦੀ ਚੱਲੀਏ, ਤੇ ਪਰ ਇਹ ਕਹਿੰਦੀ ਹੈ ਜਿਹੜੀ ਸੰਦੀਪ ਇਹ ਮੈਂ ਹਜੇ ਹੋਰ ਸੌਣਾ ਚਾਹੁੰਦੀ ਹਾਂ, ਰੈਸਟ ਕਰਨਾ ਚਾਹੁੰਦੀ ਹਾਂ। ਚਲੋ ਜੀ, ਇਦਾਂ ਹੀ ਇਹ ਲੜਦੇ ਝਗੜਦੇ ਬਾਰਾਂ ਕੁ ਵਜੇ ਨੂੰ ਉੱਥੇ ਪਹੁੰਚਦੇ ਹੈਗੇ ਗ੍ਰੈਗਰੀ ਹਿਲਸ ਮੈਕਡੋਨਲਡ ਦੇ ਵਿੱਚ। ਦਸ ਅਗਸਤ ਦਾ ਮਤਲਬ ਰਾਤ ਬਾਰਾਂ ਵਜੇ ਤੋਂ ਬਾਅਦ ਦਸ ਅਗਸਤ ਹੋ ਜਾਂਦਾ ਉਦੋਂ। ਸਾਢੇ ਕੁ ਬਾਰਾਂ ਵਜੇ ਇਹ ਸਹੀ ਪਹੁੰਚ ਜਾਂਦੇ ਮੈਕਡੋਨਲਡ ਦੇ ਵਿੱਚ ਤੇ ਆਪਣੀ ਸ਼ਿਫਟ ਸ਼ੁਰੂ ਕਰ ਦਿੰਦੇ ਨੇ। ਉਸ ਟਾਈਮ ਮੈਕਡੋਨਲਡ ਦੇ ਵਿੱਚ ਤਿੰਨ ਹੋਰ ਵਰਕਰ ਸੀਗੇ ਤੇ ਨਾਲ ਇੱਕ ਮੈਨੇਜਰ ਸੀਗੀ, ਮਤਲਬ ਤਿੰਨ ਬੰਦੇ ਸੀ ਟੋਟਲ, ਦੋ ਮੈਨੇ EMPLOYEE ਸੀਗੇ ਜੀ ਤੇ ਇੱਕ ਮੈਨੇਜਰ ਸੀਗਾ। ਕਿਉਂਕਿ ਆਸਟ੍ਰੇਲੀਆ ਵਿੱਚ ਜ਼ਿਆਦਾਤਰ ਮੈਕਡੋਨਲਡ ਚੌਵੀ ਘੰਟੇ ਹੀ ਖੁੱਲ੍ਹੇ ਹੁੰਦੇ ਨੇ, ਇਹਨਾਂ ਨੇ ਆਪਣਾ ਕੰਮ ਫਿਰ ਸਟਾਰਟ ਕਰਤਾ। ਸੀ ਸੀ ਟੀ ਵੀ ਦੇ ਮੁਤਾਬਿਕ ਜਿਹੜਾ ਅਗਲਾ ਅੱਧੇ ਘੰਟੇ ਦੇ ਬਾਅਦ, ਮਤਲਬ ਅੱਧੇ ਘੰਟੇ ਤਕਰੀਬਨ ਇੱਕ ਕੁ ਵਜੇ ਜਿਹੜਾ ਰਣਜੀਤ ਸਿੰਘ ਹੈ ਮੈਕਡੋਨਲਡ ਦੇ ਫੀਮੇਲ ਵਾਸ਼ਰੂਮ ਦੇ ਵਿੱਚ ਐਂਟਰ ਹੁੰਦਾ ਦਿਖਦਾ ਹੈ ਸੀ ਸੀ ਟੀ ਵੀ ਕੈਮਰਿਆਂ ਦੇ ਵਿੱਚ।
ਉਹ ਦਰਵਾਜ਼ੇ ਨੂੰ ਅੰਦਰੋਂ ਲੌਕ ਕਰ ਲੈਂਦਾ ਹੈ। ਅੰਦਰ ਵੜਨ ਸਾਰ ਹੀ ਸੰਦੀਪ ਨੂੰ ਉਹ ਸੰਦੀਪ ਦਾ ਗਲਾ ਘੁੱਟ ਦਿੰਦਾ ਹੈ। ਜਦੋਂ ਉਹਨੂੰ ਲੱਗਿਆ ਕਿ ਸੰਦੀਪ ਦੀ ਮੌਤ ਹੋ ਗਈ ਹੈ ਤਾਂ ਉਹ ਉਦੋਂ ਉਹਦਾ ਗਲਾ ਛੱਡ ਦਿੰਦਾ ਤੇ ਸੰਦੀਪ ਜਿਹੜੀ ਹੈ ਫੀਮੇਲ ਟਾਇਲਟ ਦੇ ਵਿੱਚ, ਵਾਸ਼ਰੂਮ ਦੇ ਵਿੱਚ ਫਲੋਰ ਤੇ ਡਿੱਗ ਜਾਂਦੀ ਹੈ। ਹਜੇ ਉਹ ਜਿਉਂਦੀ ਹੁੰਦੀ ਹੈ ਵੈਸੇ। ਤੇ ਇਹ ਜਦੋਂ ਇੰਨਾ ਕੁ ਇਹਨੂੰ ਜ਼ਿਆਦਾ ਗੁੱਸਾ ਸੀਗਾ, ਸੰਦੀਪ ਜਦੋਂ ਡਿੱਗੀ ਪਈ ਸੀ ਤੇ ਉਹਦੇ ਗਲੇ ਦੇ ਉੱਪਰ ਪੈਰ ਰੱਖ ਕੇ ਮਤਲਬ ਉਹ ਦੋ ਤਿੰਨ ਮਿੰਟ ਪੂਰੇ ਇਹ ਖੜਾ ਰਹਿੰਦਾ, ਜਿਹੜੀ ਪੋਸਟਮਾਰਟਮ ਰਿਪੋਰਟ ਦੱਸਦੀ ਆ। ਦੋ ਤਿੰਨ ਮਿੰਟ ਇਹ ਸੰਦੀਪ ਦੇ ਗਲੇ ਦੇ ਉੱਤੇ ਪੈਰ ਰੱਖ ਕੇ ਉੱਦਾਂ ਹੀ ਖੜਾ ਰਹਿੰਦਾ। ਬਾਅਦ 'ਚ ਇਹਨੇ ਰਣਜੀਤ ਨੇ ਆਪਦੀ ਜੈਕਟ ਉਤਾਰੀ ਜਿਹੜੀ ਪਾਈ ਸੀ ਕਾਲੇ ਰੰਗ ਦੀ, ਇਹਨੇ ਆਪਦੇ ਗਲੇ ਤੇ ਲਪੇਟ ਲਈ ਉਹ ਜੈਕਟ ਤੇ ਉਹਦੇ ਨਾਲ ਮਤਲਬ ਸੁਸਾਈਡ ਕਰਨ ਦੀ ਟਰਾਈ ਕੀਤੀ। ਆਪਦਾ ਬੰਦਾ ਕਿਵੇਂ ਗਲਾ ਘੁੱਟ ਲੂਗਾ ਵੀ ਜਦੋਂ ਉਹ ਗਲਾ ਨਾ ਘੁੱਟ ਸਕਿਆ ਤਾਂ ਉਹ ਉਵੇਂ ਹੀ ਉੱਥੇ ਜਿਹੜੀ ਟਾਇਲਟ ਦੀ ਸੀਟ ਸੀਗੀ ਉਹਦੇ ਉੱਤੇ ਬਹਿ ਜਾਂਦਾ ਤੇ ਉਹਦਾ ਪੈਰ ਹਜੇ ਵੀ ਸੰਦੀਪ ਦੀ ਬਾਡੀ ਦੇ ਉੱਤੇ ਰੱਖਿਆ ਹੁੰਦਾ ਹੈ। ਜਦੋਂ ਇਹਨਾਂ ਦੋਹਾਂ ਨੂੰ ਚਾਲੀ ਪੰਤਾਲੀ ਮਿੰਟ ਹੋ ਗਏ ਵੀ ਇਹ ਦਿਸੇ ਨਾ ਸਟੋਰ ਮੈਨੇਜਰ ਨੂੰ, ਨਾ ਹੀ ਕਿਸੇ EMPLOYER ਨੂੰ, ਤਾਂ ਸਟੋਰ ਮੈਨੇਜਰ ਨੇ ਵਰਕਰਾਂ ਨੂੰ ਪੁੱਛਿਆ ਵੀ ਉਹ ਕਿੱਥੇ ਹੈ ਤੇ ਉਹਨਾਂ ਦੇ ਵੀ ਸਾਨੂੰ ਪਤਾ ਨਹੀਂਗਾ। ਚਲੋ ਉਹ ਸੀਸੀਟੀਵੀ ਚੈੱਕ ਕਰਦੀ ਹੈ ਤੇ ਉਹਦੇ ਤੋਂ ਉਹਨੂੰ ਪਤਾ ਲੱਗਦਾ ਵੀ ਇਹ ਦੋਵੇਂ ਕਾਫੀ ਟਾਈਮ ਤੋਂ ਫੀਮੇਲ ਟਾਇਲਟ ਦੇ ਵਿੱਚ ਹੈ। ਉਹ ਜਿਹੜੀ ਮੈਨੇਜਰ ਦੇ ਕੋਲੇ ਮਾਸਟਰ ਕੀ ਹੁੰਦੀ ਹੈ, ਉਹ ਆਪਦੀ ਕੀ ਯੂਜ਼ ਕਰਦੀ ਹੈ ਤੇ ਵਾਸ਼ਰੂਮ ਦਾ ਲੌਕ ਮਤਲਬ ਬਾਹਰੋਂ ਓਪਨ ਕਰ ਲੈਂਦੀ ਹੈ। ਉਹ ਬਿਆਨਾਂ ਦੇ ਵਿੱਚ ਦੱਸਦੀ ਹੈ, ਜਦੋਂ ਪੁਲਿਸ ਨੂੰ ਉਹਨੇ ਬਿਆਨ ਦੱਸੇ ਸੀਗੇ, ਮਤਲਬ ਜਦੋਂ ਦੇਖਦੀ ਹੈ ਵੀ ਇਹ ਡਿੱਗਿਆ ਪੈਂਦਾ ਹੈਗਾ, ਮਤਲਬ ਉਹਨੇ ਬਿਆਨਾਂ ਦੇ ਵਿੱਚ ਦੱਸਿਆ ਵੀ ਜਦੋਂ ਹੀ ਉਹ ਐਂਟਰ ਕੀਤੀ ਸੀਗੀ, ਰਣਜੀਤ ਸਿੰਘ ਸੀਗਾ, ਮਤਲਬ ਇਹ ਟਾਇਲਟ ਸੀਟ ਤੇ ਬੈਠਾ ਸੀਗਾ, ਇਹਦੀ ਬਰਾਊਨ ਰੰਗ, ਭੂਰੇ ਰੰਗ ਦੀ, ਕਾਲੇ ਭੂਰੇ ਰੰਗ ਦੀ ਜੈਕਟ ਸੀਗੀ, ਉਹ ਇਹਦੇ ਗਲੇ ਦੇ ਵਿੱਚ ਸੀਗੀ। ਇਹ ਦੇਖ ਕੇ ਮੈਨੇਜਰ ਉਸੇ ਸਮੇਂ ਮਤਲਬ ਕੈਂਬਲ ਟਾਊਨ ਪੁਲਿਸ ਉੱਥੇ ਮਤਲਬ ਟ੍ਰਿਪਲ ਜ਼ੀਰੋ ਨੰਬਰ ਤੇ ਫੋਨ ਕਰਦੀ ਆ। ਉੱਥੇ ਹੀ ਉਹ ਜਦੋਂ ਉਹਨੂੰ ਫੋਨ ਕਰਦੀ ਹੈ ਤੇ ਫੋਨ ਕਰਨ ਤੋਂ ਸਿਰਫ ਅੱਠ ਨੌ ਮਿੰਟਾਂ ਦੇ ਵਿੱਚ ਕੈਂਬਲ ਟਾਊਨ ਪੁਲਿਸ ਸਟੇਸ਼ਨ ਵਾਲੇ ਦੋ ਪੁਲਿਸ ਅਫਸਰ ਉੱਥੇ ਪਹੁੰਚਦੇ ਆ ਜੀ, ਨਾਲ ਇੱਕ ਹੋਰ ਕਾਰ ਆ ਜਾਂਦੀ ਆ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇੱਥੇ ਮਰਡਰ ਹੋਇਆ। ਚਲੋ ਜੀ, ਕੈਂਬਲ ਟਾਊਨ ਪੁਲਿਸ ਸਟੇਸ਼ਨ ਵਾਲੇ ਜਿਹੜੇ ਆਫੀਸਰ ਆ ਉਹ ਸੰਦੀਪ ਦੀ ਲਾਸ਼ ਨੂੰ ਪਹਿਲਾਂ ਸਾਰੀਆਂ ਫੋਟੋਆਂ ਫੋਟੋਆਂ ਖਿੱਚਦੇ ਆ, ਆਪਦੀ ਕਾਰਵਾਈ ਕਰਦੇ ਆ, ਪੁਲਿਸ ਰਿਪੋਰਟ ਬਣਾਉਂਦੇ ਆ। ਤਾਂ ਉਹ ਉਦੋਂ ਬਾਅਦ ਉਹ ਲਾਸ਼ ਨੂੰ ਉਹਦੀ ਨੂੰ ਪੁਲਿਸ ਸਟੇਸ਼ਨ ਭੇਜ ਦਿੰਦੇ ਆ, ਆ ਮਤਲਬ ਸੌਰੀ ਹਸਪੀਟਲ ਭੇਜ ਦਿੰਦੇ ਆ ਸੰਦੀਪ ਕੌਰ ਦੀ ਲਾਸ਼ ਨੂੰ, ਤੇ ਰਣਜੀਤ ਨੂੰ ਪੁਲਿਸ ਸਟੇਸ਼ਨ ਨਾਲ ਲੈ ਜਾਂਦੇ ਆ। ਬਾਅਦ ਚ ਪੁਲਿਸ ਦੀ ਰਿਪੋਰਟ ਵਿੱਚ ਦੱਸਿਆ ਵੀ ਕਾਫੀ ਇਹਨਾਂ ਦੇ ਵਿੱਚ ਮਤਲਬ ਜਿਹੜਾ ਪੀ ਆਰ ਦਾ ਇਹਨਾਂ ਦਾ ਹੱਲ ਨਹੀਂ ਹੋ ਰਿਹਾ ਸੀ, ਉਹਦੇ ਕਰਕੇ ਰਣਜੀਤ ਸਿੰਘ ਸੀ ਇਹ ਕਾਫੀ ਟਾਈਮ ਤੋਂ ਬਹੁਤ ਜ਼ਿਆਦਾ ਸਟ੍ਰੈਸਡ ਰਹਿੰਦਾ ਸੀਗਾ। ਤੇ ਉਹਨੂੰ ਉਸ ਦਿਨ ਅਚਾਨਕ ਗੁੱਸਾ ਆ ਗਿਆ, ਤਾਂ ਉਸੇ ਗੁੱਸੇ ਦੇ ਕਰਕੇ ਮਤਲਬ ਉਹਨੇ ਸੰਦੀਪ ਦਾ ਕਤਲ ਕਰ ਦਿੱਤਾ। ਕਤਲ ਦੇ ਪਿੱਛੇ ਕੋਈ ਵੀ ਪਲੈਨਿੰਗ ਨਹੀਂ ਸੀ, ਤਾਂ ਕਰਕੇ ਕੋਰਟ ਨੇ ਰਣਜੀਤ ਸਿੰਘ ਨੂੰ ਕਰੈਕਸ਼ਨ ਸੈਂਟਰਲ ਜੇਲ੍ਹ ਵਿੱਚ ਭੇਜ ਦਿੱਤਾ ਸੀਗਾ। ਜਦੋਂ ਕੋਈ ਵੀ ਕੈਦੀ ਜੇਲ੍ਹ ਦੇ ਵਿੱਚ ਹੁੰਦਾ ਤਾਂ ਉਹਦੀ ਜੇਲ੍ਹ ਦੇ ਜਿਹੜੀ ਉਹਦੀ ਸੇਫਟੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਹ ਜੇਲ੍ਹ ਪ੍ਰਸ਼ਾਸਨ ਦੀ ਹੁੰਦੀ ਹੈ।
ਤਿੰਨ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਜਿਵੇਂ ਸੰਦੀਪ ਦਾ ਕਤਲ ਹੋਇਆ ਸੀਗਾ, ਉਹਦੇ ਤੋਂ ਬਾਅਦ ਜਦੋਂ ਰਣਜੀਤ ਨੇ ਖੁਦ ਵੀ ਸੁਸਾਈਡ ਕਰਨ ਦੀ ਟਰਾਈ ਕੀਤੀ ਸੀਗੀ, ਤਾਂ ਪੁਲਿਸ ਵਾਲਿਆਂ ਨੂੰ ਜਾਂ ਜੇਲ੍ਹ ਡਿਪਾਰਟਮੈਂਟ ਨੂੰ ਚਾਹੀਦਾ ਸੀਗਾ ਵੀ ਇਹ ਬੰਦੇ ਨੇ ਆਲਰੇਡੀ ਸੁਸਾਈਡ ਅਟੈਂਪਟ ਕੀਤਾ ਸੀਗਾ ਉਹਦਾ ਮਰਡਰ ਕਰਕੇ, ਤੇ ਵੀ ਇਹਦੀ ਜ਼ਿਆਦਾ ਮਤਲਬ ਹੋਰ ਜ਼ਿਆਦਾ ਰੱਖੀ ਜਾਵੇ ਨਿਗਰਾਨੀ। ਪੁਲਿਸ ਜੇਲ੍ਹ ਡਿਪਾਰਟਮੈਂਟ ਨੇ ਕੋਈ ਵੀ ਨਿਗਰਾਨੀ ਨਹੀਂ ਰੱਖੀ, ਸਗੋਂ ਇਹਨੂੰ, ਇਹ ਕਿਹੜਾ ਕੋਈ ਡਿਸੇਬਲ ਸੀਗਾ ਵੀ ਰਣਜੀਤ ਸਿੰਘ ਚੰਗਾ ਭਲਾ ਸੀਗਾ, ਵਾਕ ਕਰਦਾ, ਸਭ ਕੁਝ ਸਹੀ ਸੀ ਇਹਦਾ। ਇਹਨੂੰ ਫਿਰ ਵੀ ਉਹਨਾਂ ਨੇ ਡਿਸੇਬਲ ਟਾਇਲਟ ਦੇ ਵਿੱਚ ਰੱਖਿਆ ਜੇਲ੍ਹ ਦੀ ਦੇ ਵਿੱਚ। ਡਿਸੇਬਲ ਟਾਇਲਟ ਦੇ ਵਿੱਚ ਜਿਹੜੇ ਬੰਦੇ ਡਿਸੇਬਲ ਹੁੰਦੇ ਆ, ਉਹ ਖੜੇ ਹੋਣ ਵਾਸਤੇ ਉੱਥੇ ਇੱਕ ਪਾਈਪ ਜਿਹੀ ਲੱਗੀ ਹੁੰਦੀ ਆ ਅੱਧ ਕੁ ਦੇ ਵਿੱਚ, ਮਤਲਬ ਵੀ ਜੇ ਬੰਦਾ ਖੜ੍ਹ ਜੇ ਹੱਥ ਪਾ ਕੇ ਵੀ ਡਿੱਗ ਨਾ ਪਵੇ, ਉੱਦਾਂ ਪਾਈਪ ਹੁੰਦੀ ਆ। ਚਲੋ ਜੀ, ਮਤਲਬ ਇਹ ਉਦੋਂ ਬਾਅਦ ਜਿਹੜੇ ਸੀ ਸੀ ਟੀ ਵੀ ਕੈਮਰੇ ਸੀਗੇ ਉਹ ਜਦੋਂ ਚੈੱਕ ਕੀਤੇ, ਉਹਦਾ ਵੀ ਉਹਨਾਂ ਦੇ ਵੀ ਮਤਲਬ ਉਹ ਕੈਮਰੇ ਕਾਫੀ ਮਹੀਨਿਆਂ ਤੋਂ ਚੱਲਦੇ ਨਹੀਂ, ਸਿਰਫ ਲਾਈਵ ਵੀਡੀਓ ਦਿਖਾਉਂਦੇ ਸੀਗੇ ਵੀ ਰਿਕਾਰਡਿੰਗ ਨਹੀਂ ਕਰਦੇ ਸੀਗੇ ਉਹ, ਵੀ ਉਹਦੀ ਹਾਰਡ ਡਰਾਈਵ ਖਰਾਬ ਹੋਈ ਪਈ ਸੀਗੀ। ਚਲੋ ਜੀ, ਜਦੋਂ ਇਨਵੈਸਟੀਗੇਸ਼ਨ ਹੋਈ ਤੇ ਉਹਨੇ ਕੀ ਕੀਤਾ, ਜਿਹੜਾ ਤਿੰਨ ਸਤੰਬਰ ਨੂੰ ਉਹਦੇ ਤੋਂ ਸਿਰਫ ਛੱਬੀ ਦਿਨਾਂ ਬਾਅਦ ਹੀ ਸੰਦੀਪ ਨੇ, ਜਿਹੜਾ ਸੰਦੀਪ ਦਾ ਘਰ ਵਾਲਾ ਸੀਗਾ ਰਣਜੀਤ ਸਿੰਘ, ਉਹ ਜਦੋਂ ਡਿਸੇਬਲ ਟਾਇਲਟ ਦੇ ਵਿੱਚ ਜਿਹੜੇ ਸਿਰਹਾਣਿਆਂ ਦੇ ਉੱਪਰ ਕਵਰ ਸੀਗੇ, ਸਿਰਹਾਣਿਆਂ ਦੇ ਉੱਤੋਂ ਕਵਰ ਉਹਨੇ ਲਾਹ ਕੇ ਉਹਨਾਂ ਦਾ ਫਾਹਾ ਬਣਾ ਲਿਆ, ਮਤਲਬ ਆਪਦੇ ਗਲ ਦੇ ਨਾਲ ਬੰਨ੍ਹ ਲਿਆ ਉਹਨੂੰ, ਤੇ ਨਾਲ ਜਿਹੜੀ ਉਹ ਰੇਲਿੰਗ ਜਿਹੀ ਸੀਗੀ ਉਹ ਹੱਥ ਪਾਉਣ ਵਾਲੀ ਡਿਸੇਬਲ ਟਾਇਲਟ ਦੇ ਵਿੱਚ, ਉਹਨੇ ਉਹਦੇ ਨਾਲ ਲਮਕ ਕੇ ਫਾਹਾ ਲੈ ਲਿਆ ਸੀਗਾ। ਪੁਲਿਸ ਵਾਲੇ ਜਦੋਂ ਜੇਲ੍ਹ ਡਿਪਾਰਟਮੈਂਟ ਸੀਗੇ, ਆਫੀਸਰ ਕਰੈਕਸ਼ਨ ਆਫ ਉਹਦੇ ਜੇਲ੍ਹ ਦੇ, ਉਹਨਾਂ ਨੇ ਦੋ ਘੰਟਿਆਂ ਬਾਅਦ ਵੇਖਿਆ ਵੀ ਉਹ ਕੋਈ ਉਹਦੀ ਹਿੱਲ ਚੱਲ ਨਹੀਂ ਦਿਸ ਰਹੀ ਗੀ ਕੈਮਰੇ ਦੇ ਵਿੱਚ। ਮਤਲਬ ਉਹ ਜਦੋਂ ਉਹਨੂੰ ਦੇਖਣ ਗਏ ਤਾਂ ਉਦੋਂ ਆਵਾਜ਼ ਮਾਰੀ ਤਾਂ ਅੱਗੋਂ ਉਹਦੇ ਪੈਰ ਲਮਕਦੇ ਉਹਨਾਂ ਨੂੰ ਦਿਸੇ ਜੇਲ੍ਹ ਡਿਪਾਰਟਮੈਂਟ ਆਫੀਸਰ ਨੂੰ। ਉਹਨਾਂ ਨੇ ਭੱਜ ਕੇ ਉੱਥੋਂ ਉਹਨੂੰ ਲਾਹਿਆ ਜੀ, ਉਹਨੂੰ ਸੀ ਪੀ ਆਰ ਦਿੱਤੀ ਵੀ ਸ਼ਾਇਦ ਇਹ ਬਚ ਜੇ, ਪਰ ਉਹ ਪਹਿਲਾਂ ਹੀ ਪੂਰਾ ਹੋ ਚੁੱਕਿਆ ਸੀਗਾ। ਉਦੋਂ ਬਾਅਦ ਜਦੋਂ ਪੁਲਿਸ ਇਨਵੈਸਟੀਗੇਸ਼ਨ ਹੁੰਦੀ ਹੈ ਵੀ ਇਹਨਾਂ ਨੇ ਇਹਨੂੰ ਕਿਉਂ ਰੱਖਿਆ ਸੀਗਾ ਡਿਸੇਬਲ ਟਾਇਲਟ ਦੇ ਵਿੱਚ ਜਾਂ ਇਹਦੀ ਨਿਗਰਾਨੀ ਕਿਉਂ ਨਹੀਂ ਰੱਖੀ ਗਈ, ਤਾਂ ਉਹਨਾਂ ਨੇ ਉਹਨਾਂ ਨੇ ਰੀਜ਼ਨ ਦਿੱਤਾ ਜੇਲ੍ਹ ਡਿਪਾਰਟਮੈਂਟ ਨੇ ਵੀ ਜਦੋਂ ਇਹਦੀ ਮਰਡਰ ਤੋਂ ਬਾਅਦ ਇਹਦੀ ਉਹਦੇ ਨਾਲ ਹੋਈ ਸੀਗੀ ਸਾਈਕਾਟ੍ਰਿਸਟ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਜਾਂ ਇਹਦੀ ਮਤਲਬ ਇਨਸਪੈਕਸ਼ਨ ਕੀਤੀ ਸੀ, ਇੰਸਪੈਕਟ ਕੀਤਾ ਸੀ, ਇਹਨੂੰ ਦੇਖਿਆ ਸੀਗਾ ਰਣਜੀਤ ਸਿੰਘ ਨੂੰ, ਤਾਂ ਉਹਨਾਂ ਨੇ ਕਲੀਅਰੈਂਸ ਦੇ ਦਿੱਤੀ ਸੀ ਵੀ ਇਹ ਬੰਦੇ ਨੂੰ ਮਤਲਬ ਕੋਈ ਵੀ ਸਟ੍ਰੈਸ ਹੈ ਨੀਗਾ, ਕੋਈ ਵੀ ਮਤਲਬ ਇਹਦੇ ਸਾਰਾ ਕੁਝ ਠੀਕ ਹੈ, ਇਹਦੀ ਮੈਂਟਲ ਹੈਲਥ ਵੀ ਸਹੀ ਆ। ਤਾਂ ਕਰਕੇ ਉਹਨਾਂ ਨੇ ਜੇਲ੍ਹ ਡਿਪਾਰਟਮੈਂਟ ਨੇ ਦੱਸਤਾ ਵੀ ਅਸੀਂ ਇਹਨੂੰ ਇਸ ਕਰਕੇ ਇਹਦੇ ਉੱਤੇ ਬਾਹਲੀ ਨਿਗਰਾਨੀ ਨਹੀਂ ਰੱਖੀ ਗੀ। ਡਿਸੇਬਲ ਟਾਇਲਟ ਦਾ ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤਾ ਵੀ ਉਹਨੂੰ ਕਿਉਂ ਡਿਸੇਬਲ ਟਾਇਲਟ ਦੇ ਵਿੱਚ ਰੱਖਿਆ ਸੀਗਾ। ਚਲੋ ਜੀ, ਉਹਦਾ ਮਤਲਬ ਕੁਝ ਵੀ ਨਹੀਂ ਕੋਈ ਹੱਲ ਹੋਇਆ ਗਾ, ਇੱਦਾਂ ਹੀ ਉਹਦਾ ਵੀ ਮਤਲਬ ਉਹਨੇ ਆਪਦੀ ਪਹਿਲਾਂ ਘਰ ਵਾਲੀ ਦਾ ਕਤਲ ਕਰਤਾ, ਉਦੋਂ ਬਾਅਦ ਉਹਨੇ ਆਪ ਵੀ ਫਾਹਾ ਲੈ ਲਿਆ। ਪਹਿਲਾਂ ਵੀ ਟਰਾਈ ਕੀਤਾ ਸੁਸਾਈਡ ਕਰਨ ਦੀ, ਬਾਅਦ ਚੋਂ ਸਿਰਫ ਘਰ ਵਾਲੀ ਨੂੰ ਮਾਰਨ ਤੋਂ ਛੱਬੀ ਦਿਨਾਂ ਬਾਅਦ ਉਹ ਵੀ ਜੇਲ੍ਹ ਦੇ ਵਿੱਚ ਸੁਸਾਈਡ ਕਰ ਗਿਆ ਸੀਗਾ ਰਣਜੀਤ ਸਿੰਘ। ਇਹਦਾ ਬਾਅਦ ਚ ਮੇਨ ਜਿਹੜਾ ਕਾਜ਼ ਆਇਆ ਸੀ ਵੀ ਮੈਂਟਲ ਹੈਲਥ ਸਟ੍ਰੈਸ ਸੀਗਾ। ਇਹ ਆਪਣੀ ਕਮਿਊਨਿਟੀ 'ਚ ਇਹ ਪ੍ਰੋਬਲਮ ਹੈ ਵੀ ਆਪਾਂ ਨੂੰ ਮੈਂਟਲ ਪਤਾ ਤਾਂ ਆਪਾਂ ਨੂੰ ਹੈਗਾ ਵੀ ਟੈਨਸ਼ਨ ਹੁੰਦੀ ਆ ਆਹ ਚੀਜ਼ਾਂ ਕਰਕੇ, ਪਰ ਆਪਾਂ ਨੂੰ ਅਵੇਅਰਨੈਸ ਨਹੀਂ ਵੀ ਇਹਦਾ ਇਹਦੇ ਕੀ ਬਾਅਦ ਚ ਨਤੀਜੇ ਨਿਕਲ ਸਕਦੇ ਆ, ਵੀ ਇੰਨੇ ਭਿਆਨਕ ਸੀਰੀਅਸ ਇਹਦੇ ਨਤੀਜੇ ਆ ਸਕਦੇ ਆ।
ਆਪਣੀ ਕਮਿਊਨਿਟੀ ਦੇ ਵਿੱਚ ਥੋੜ੍ਹੀ ਜਿਹੀ ਅਵੇਅਰਨੈਸ ਦੀ ਜ਼ਿਆਦਾ ਜ਼ਰੂਰਤ ਆ ਵੀ ਦੱਸਿਆ ਜਾਵੇ ਮੈਂਟਲ ਹੈਲਥ ਦੇ ਬਾਰੇ। ਤੇ ਜਾਂ ਜੀ ਵੀ ਜਦੋਂ ਇਹ ਪਹਿਲਾਂ ਹੀ ਮੈਂਟਲ ਹੈਲਥ ਦਾ ਮਤਲਬ ਇਹਦਾ ਇਹਨਾਂ ਨੂੰ ਡਾਇਗਨੋਸ ਹੋ ਜਾਂਦਾ, ਜਾਂ ਇਹਦਾ ਹੋ ਸਕਦਾ ਵੀ ਅੱਜ ਉਹ ਜਿਉਂਦਾ ਹੁੰਦਾ, ਹੋ ਸਕਦਾ ਉਹਦੀ ਘਰ ਵਾਲੀ ਵੀ ਜਿਉਂਦੀ ਹੁੰਦੀ ਜੇ ਇਹਨਾਂ ਨੂੰ ਪਹਿਲਾਂ ਜਾਣਕਾਰੀ ਹੁੰਦੀ ਵੀ ਬੰਦੇ ਦਾ ਮੈਂਟਲ ਸਟੇਟਸ ਜਦੋਂ ਖਰਾਬ ਹੋਵੇ ਇੱਡੇ ਭਿਆਨਕ ਉਹ ਬੰਦਾ ਕੰਮ ਕਰ ਲੈਂਦਾ, ਸਟੈਪ ਚੱਕ ਸਕਦਾ। ਬਸ ਜੀ ਇੱਦਾਂ ਹੀ ਸਾਰੇ ਪਰਿਵਾਰ ਦਾ ਮਤਲਬ ਹੁਣ ਜਿਹੜਾ ਬੇਟਾ ਉਹ ਹਜੇ ਵੀ ਆਪਦੇ ਦਾਦਾ ਦਾਦੀ ਦੇ ਕੋਲੇ ਰਹਿੰਦਾ ਇੰਡੀਆ 'ਚ। ਇਹਨਾਂ ਦੀਆਂ ਲਾਸ਼ਾਂ ਨੂੰ ਕਮਿਊਨਿਟੀ ਦੀ ਹੈਲਪ ਦੇ ਨਾਲ ਉੱਥੇ ਭੇਜਤਾ ਸੀਗਾ, ਉਹਨਾਂ ਦੀਆਂ ਆਖਰੀ ਜਿਹੜੀਆਂ ਕਿਰਿਆਵਾਂ ਦੇ ਨਾਲ ਜਿਹੜੇ ਆਪਣੇ ਹੁੰਦੇ ਹੈਗੇ ਆ ਰਿਵਾਜ, ਉਹਨਾਂ ਦੇ ਅਕੋਰਡਿੰਗ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ ਸੀਗਾ। ਇੱਦਾਂ ਬਸ ਜੀ ਆਏ ਸੀ ਚੰਗੇ ਭਵਿੱਖ ਦੇ ਲਈ ਤੇ ਦੋਵੇਂ ਚੰਗਾ ਭਵਿੱਖ ਤਾਂ ਕੀ ਸੀਗਾ ਵੀ ਸਾਰਾ ਪਰਿਵਾਰ ਹੀ ਖਤਮ ਹੋ ਗਿਆ। ਦਾਦਾ ਦਾਦੀ ਜਿਹੜੇ ਮਾਂ ਪਿਓ ਸੀ ਇਹਨਾਂ ਦੇ, ਉਹ ਕਿਹੜਾ ਜਿਉਂਦੇ ਹੋਣਗੇ ਵੀ ਉਹਨਾਂ ਦੇ ਪੁੱਤ ਨੂੰਹ ਦੀ ਜਾਂ ਉਹਨਾਂ ਦੀ ਜਿਹੜੀ ਬੇਟੀ ਸੀ ਰਣਜੀਤ ਕੌਰ, ਸੰਦੀਪ ਕੌਰ ਦੇ ਮਾਤਾ ਪਿਤਾ ਵੀ ਮਰਿਆਂ ਵਰਗੇ ਹੁੰਦੇ ਆ। ਜਿਹੜਾ ਬੱਚਾ ਸੀਗਾ ਛੋਟਾ ਉਹ ਵੀ ਅਨਾਥ ਹੋ ਗਿਆ ਜੀ। ਤੇ ਜੇ ਮਾੜੀ ਜਿਹੀ ਅਵੇਅਰਨੈਸ ਹੁੰਦੀ ਤਾਂ ਬਹੁਤ ਨਤੀਜੇ ਚੰਗੇ ਵੀ ਹੋ ਸਕਦੇ ਸੀ ਇਸ ਚੀਜ਼ ਦੇ। ਤੁਹਾਨੂੰ ਕਿਵੇਂ ਲੱਗੀ ਇਹ ਸਟੋਰੀ ਜੀ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਦੀ ਰਾਏ ਦੇ ਸਕਦੇ ਹੋ। ਜੇ ਕੋਈ ਤੁਹਾਡੇ ਕੋਲ ਹੋਰ ਜਾਣਕਾਰੀ ਹੈ ਤਾਂ ਵੀ ਤੁਸੀਂ ਉਹ ਵੀ ਦੇ ਸਕਦੇ ਹੋ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੱਪ ਲਓ, ਨੋਟੀਫਿਕੇਸ਼ਨ ਆ ਜਾਇਆ ਕਰੂਗੀ ਤੁਹਾਨੂੰ ਨਵੀਂ ਵੀਡੀਓ ਦੀ। ਤੇ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਰੱਬ ਰਾਖਾ।